ਮੰਮਾ ਤੇ ਕੱਲ੍ਹ ਦੇ ਚੁੱਪ ਚੁੱਪ ਹੀ ਬੜੇ ਰਹਿਣ ਡੇ ਆ। ਗਲਤੀ ਤੇ ਸਾਰੀ ਮੇਰੀ ਸੀਗੀ ਕਿ ਮੈਂ ਤਿਤਲੀ ਪਿੱਛੇ ਚੱਲ ਗਈ ਸੀਗੀ ਤੇ ਸਾਰੇ ਤੇ ਮੰਮਾ ਨੂੰ ਝਿੜਕੀ ਜਾਂਦੇ ਸੀਗੇ। ਤੇ ਜਦੋਂ ਸਾਰੀ ਗਲਤੀ ਮੇਰੀ ਤੇ ਫਿਰ ਮੰਮਾ ਨੂੰ ਸਾਰੇ ਗੁੱਸੇ ਹੋ ਜਾਂਦੇ ਸੀਗੇ। ਸਵੇਰੇ ਵੀ ਰੋਟੀ ਫੜਾ ਦਿੰਦੇ ਚੁੱਪ ਕਰਕੇ, ਸਕੂਲੇ ਵੀ ਭੇਜ ਦਿੰਦੇ ਆ। ਉਹਨਾਂ ਕੋ ਬੁਲਾਉਂਦੇ ਹੋਰ ਬੁਲਾਉਂਦੇ ਨਹੀਂ ਆ। ਮੈਂ ਮਨਾਉਂਦੀ ਆ ਹੁਣ ਜਾ ਕੇ। ਮੰਮਾ, ਤੁਹਾਨੂੰ ਕੀ ਹੋਇਆ ਵਾ? ਚੁੱਪ ਚੁੱਪ ਬੜੇ ਰਹਿਣ ਦੇ ਆ ਉਦੋਂ ਦੇ, ਕੱਲ੍ਹ ਦੇ।
ਮੈਂ ਨਹੀਂ ਹੁਣ ਤੈਨੂੰ ਬੁਲਾਇਆ ਕਰਨਾ।
ਸੌਰੀ, ਮੈਨੂੰ ਪਤਾ ਗਲਤੀ ਮੇਰੀ ਸੀਗੀ ਕਿ ਮੈਂ ਤਿਤਲੀ ਪਿੱਛੇ ਚੱਲ ਗਈ ਸੀਗੀ, ਪਰ ਮੈਨੂੰ ਪਤਾ ਨਹੀਂ ਲੱਗਾ ਕਿ ਮੈਂ ਕਦੋਂ ਏਡੀ ਦੂਰ ਚੱਲ ਗਈ ਨਹਿਰ ਤੇ।
ਤੂੰ ਚਲੇਗੀ ਤੇ ਤੂੰ ਮੈਨੂੰ ਦੱਸ ਕੇ ਤਾਂ ਜਾ ਹੀ ਸਕਦੀ ਸੀ, ਮੈਂ ਲਾਗੇ ਬੈਠੀ ਸੀ।
ਮੈਨੂੰ ਲੱਗਾ ਸੀ ਤਿਤਲੀ ਭੱਜ ਜਾਣਾ, ਉੱਡ ਜਾਣਾ ਫਿਰ ਉੱਤੇ ਨੂੰ, ਤੇ ਮੈਂ ਤਾਂ ਕਰਕੇ ਭੱਜ ਗਈ।
ਤੇ ਜੇ ਉੱਥੇ ਤੈਨੂੰ ਕੋਈ ਫੜ ਕੇ ਲੈ ਜਾਂਦਾ ਤਾਂ ਫੇਰ?
ਮੈਨੂੰ ਪਤਾ ਨਹੀਂ ਹੈਗਾ।
ਨਾ ਮੈਨੂੰ ਪਤਾ ਹੋਣਾ ਸੀਗਾ, ਨਾ ਤੇਰੇ ਪਾਪਾ ਨੂੰ ਪਤਾ ਹੋਣਾ ਸੀਗਾ, ਹਨਾ?
ਹੂੰ।
ਨਾ ਹੀ ਦਾਦੀ ਮੰਮਾ ਨੂੰ ਪਤਾ ਹੋਣਾ ਸੀਗਾ ਵੀ ਸਮਰੀਤ ਨੂੰ ਕੌਣ ਲੈ ਗਿਆ।
ਹੂੰ।
ਹਨਾ? ਹੁਣ ਤੂੰ ਮੇਰਾ ਕਹਿਣਾ ਨਹੀਂ ਮੰਨਦੀ, ਨਾ ਤਾਂ ਮੈਂ ਤੈਨੂੰ ਪੜਾਇਆ ਕਰਨਾ, ਹਨਾ? ਤੇ ਨਾ ਮੈਂ ਕਿਸੇ ਹੋਰ ਗੱਲ ਤੋਂ ਤੈਨੂੰ ਝਿੜਕਿਆ ਕਰਨਾ, ਸਿਰਫ ਕੱਲ ਰੋਟੀ ਫੜਾ ਦਿਆ ਕਰਨੀ ਤੈਨੂੰ।
ਸੌਰੀ, ਨਹੀਂ, ਮੈਨੂੰ ਪਤਾ ਗਲਤੀ ਮੇਰੀ, ਤੁਹਾਨੂੰ ਸਾਰਿਆਂ ਨੂੰ ਝਿੜਕਦਾ, ਪਰ ਗਲਤੀ ਤੇ ਸਾਰੀ ਮੇਰੀ ਸੀ ਕਿ ਮੈਂ ਤਿਤਲੀ ਪਿੱਛੇ ਭੱਜ ਗਈ।
ਹੁਣ ਅੱਗੇ ਤੋਂ ਮੈਨੂੰ ਦੱਸ ਕੇ ਜਾਇਆ ਕਰਨਾ।
ਠੀਕ ਆ।
ਠੀਕ ਆ? ਤੇ ਮੇਰਾ ਕਹਿਣਾ ਮੰਨਿਆ ਕਰਨਾ, ਜਦੋਂ ਮੈਂ ਕਹਿਣਾ ਪੜ੍ਹ ਲਾ ਉਦੋਂ ਪੜ੍ਹਨਾ ਵੀ ਆ।
ਠੀਕ ਆ।
ਚੱਲ ਸੋਹਣੀ ਧੀ ਆ, ਚੱਲ ਖੇਡ ਫਿਰ।
ਠੀਕ ਆ।
ਕਿਸ ਤਰ੍ਹਾਂ ਹੁਣ ਪਲਾਲ ਕਰਨ ਡਈ ਆ। ਪਹਿਲਾਂ ਝਿੜਕਣ ਲੱਗੀ ਕੁੜੀ ਨੂੰ, ਵੇਂਦੀ ਨਹੀਂ ਕੁਛ। ਮੈਂ ਤੇ ਆਪ ਚੁੱਪ ਕਰ ਰਹਿੰਦੀ ਆ ਵੀ ਕੀ ਕਰਾਂ ਹੁਣ, ਘਰ ਚ ਕਲਾ ਪਾ ਕੇ ਬੈਠੀ ਰਵਾਂ। ਤੇ ਹੁਣ ਉਹਦੇ ਨਾਲ ਕਿੱਡੀ ਡਈ ਆ। ਕੁੜੀ ਵੀ ਨਿਆਣੀ ਆ, ਚਲ ਕੋਈ ਗੱਲ ਨਹੀਂ, ਚੱਲ ਮਗਰ ਲੱਗ ਗਈ ਆ ਹੁਣ, ਗਲਤੀ ਤੇ ਹੈ ਹੀ ਕੁੜੀ ਦੀ ਉਸ ਤਰ੍ਹਾਂ। ਚਲੋ ਕੋਈ ਨਹੀਂ।
ਮੈਂ ਬਾਹਰ ਖੇਡਣ ਚੱਲੀ ਜੇ ਫਿਰ।
ਗੇਟੋਂ ਬਾਹਰ ਨਹੀਂ ਜਾਣਾ ਫਿਰ।
ਪਰ ਮੈਂ ਤਾਂ ਜੀਵਨ ਘਰ ਖੇਡਣ ਜਾਣਾ।
ਨਹੀਂ, ਜੀਵਨ ਘਰ ਨਹੀਂ ਅਜੇ ਜਾਣਾ, ਠੀਕ ਆ?
ਫਿਰ ਠੀਕ ਆ, ਮੈਂ ਪਾਰਕ ਵਿੱਚ ਖੇਡ ਲੈਣੀ ਆ।
ਹਾਂ, ਉੱਥੇ ਖੇਡ ਲਾ।
ਠੀਕ ਆ।
ਉਦਾਂ ਨਾ ਮੇਰਾ ਕਿਹੜਾ ਜੀ ਕਰਦਾ ਇਹਨੂੰ ਕੁਛ ਕਹਿਣ ਨੂੰ। ਮੇਰਾ ਵੀ ਕੱਲ੍ਹ ਦਾ ਨਾ ਮਨ ਨਹੀਂ ਲੱਗਣ ਡਿਆ ਸੀ, ਮੈਂ ਬੁਲਾਉਣ ਨਹੀਂ ਸੀ ਡਈ ਨਾ। ਪਰ ਜੇ ਮੈਂ ਨਾ ਇਦਾਂ ਨਾ ਕਰਦੀ, ਇਹਨੂੰ ਮੈਂ ਬੁਲਾ ਲੈਂਦੀ ਨਾ, ਤੇ ਫਿਰ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਸੀ ਹੋਣਾ। ਚੱਲ ਹੁਣ ਇਹਨੂੰ ਨਹੀਂ ਬੁਲਾਇਆ ਤੇ ਇਹਨੂੰ ਗਲਤੀ ਦਾ ਅਹਿਸਾਸ ਤੇ ਹੋਇਆ ਨਾ ਵੀ ਮੈਂ ਗਲਤ ਹੀ ਕੱਲ੍ਹ। ਇਹਨੂੰ ਗਲਤੀ ਦਾ ਅਹਿਸਾਸ ਕਰਾਉਣਾ ਜ਼ਰੂਰੀ ਸੀ।
ਨਿਆਣਿਆਂ ਨਾਲ ਤੇ ਰੌਣਕ ਹੁੰਦੀ ਘਰ, ਨਿਆਣਿਆਂ ਦਾ ਦਿਲ ਲੱਗਾ ਰਹਿੰਦਾ ਵਾ। ਤਾਂ ਮੈਂ ਕੱਲ ਦੀ ਐਵੇਂ ਚੁੱਪ ਚੁੱਪ ਤੁਰੀ ਫਿਰਦੀ ਸੀ। ਉਹਦਾ ਮੇਰੀ ਧੀ ਹੈਗੀ ਤੇ ਬੜੀ ਸਿਆਣੀ ਆ, ਐਵੇਂ ਗਲਤੀ ਕਰ ਬੈਠੀ ਕੱਲ।
ਗੁਰਪ੍ਰੀਤ, ਉਹ ਸਮਰੀਤ ਕਿੱਥੇ ਆ?
ਸਮਰੀਤ ਬਾਹਰ ਖੇਡਣ ਡਈ।
ਮੈਂ ਉਹਨੂੰ ਲੈ ਕੇ ਚੱਲਿਆ, ਪਿੰਡ ਨੂੰ ਚੱਲਿਆ, ਮੈਂ ਕਿਹਾ ਮੈਂ ਨਾਲ ਲੱਗਾ ਖੜਨ ਨੂੰ, ਉਹ ਘੁੰਮ ਫਿਰ ਆਊ ਘੜੀ।
ਰਹਿਣ ਦੇ, ਇੱਥੇ ਖੇਡਣ ਡਈ ਆਪਣੀ।
ਇਹ ਇੱਥੇ ਝਿੜਕਾਂ ਹੀ ਖਾਣੀਆਂ, ਜਾਂ ਤੇਥੋਂ ਖਾ ਲਈਆਂ, ਉਹਦੀ ਆਪਣੀ ਦਾਦੀ ਕੋਲ ਖਾ ਲਈਆਂ।
ਐਵੇਂ ਝਿੜਕਾਂ ਮਾਰੂੰਗੀ ਮੈਂ? ਸ਼ਦੈਣ ਆ, ਉਹਨੂੰ ਝਿੜਕਾਂ ਮਾਰੂੰਗੀ? ਗਲਤੀ ਤੋਂ ਮਾਰਦੀ ਆ।
ਕੀ ਪਤਾ ਸ਼ਦੈਣ ਆ ਕਿ ਕੀ ਆ, ਉਹ ਮੈਨੂੰ ਤਾਂ ਪਤਾ ਨਹੀਂ, ਉਹ ਝਿੜਕਾਂ ਨੂੰ ਤੈਨੂੰ ਰੋਜ਼ ਝਿੜਕਦੀ ਰਹਿੰਦੀ।
ਤੁਸੀਂ ਤਾਂ ਕੱਲ ਦੇ ਦੁਆਲੇ ਹੀ ਹੋਏ ਮੇਰੇ।
ਅਸੀਂ ਦੁਆਲੇ ਕੀ ਹੋਣਾ ਤੇਰੇ? ਬਾਹਰ ਵਾ?
ਹਾਂ, ਬਾਹਰ ਕਹਿੰਦੀ ਮੈਂ ਖੇਡਣ ਡਈ।
ਆ ਤਾਂ ਮੈਂ ਲੈ ਚੱਲਿਆ ਉਹਨੂੰ।
ਚੰਗਾ।
ਆਹ।
ਜਲਦੀ ਲੈ ਆਇਓ ਫਿਰ।
ਠੀਕ। ਹਾਂ ਪੁੱਤ, ਕੀ ਕਰੀ ਜਾਨੀ ਆ?
ਕੁੱਖ ਨਹੀਂ, ਮੈਂ ਇੱਥੇ ਬਸ ਖੇਡਣ ਡਈ।
ਕੱਲੀ?
ਹਾਂਜੀ।
ਅੱਛਾ, ਕਿਹੜੀ ਖੇਡ ਖੇਡਣ ਡਈ?
ਮੈਂ ਇਹਦੇ ਉੱਤੇ ਘੁੰਮੀ ਜਾਂਦੀ ਓਦਾਂ ਹੀ।
ਤੇ ਇਹਦੇ ਵਿੱਚ ਆ ਕੇ ਬਹਿੰਦੇ ਹੁੰਦੇ ਆ ਆਪਾਂ ਜਿਹੜੇ ਬੀੜੇ ਬੀੜੇ ਚਿੜੀਆਂ ਚੁੜੀਆਂ?
ਨਹੀਂ, ਥੱਲੇ ਜੇ ਆ ਨਾ।
ਹਾਂ।
ਤੇ ਫਿਰ ਬਹਿੰਦੇ ਨਹੀਂ ਆ।
ਅੱਛਾ।
ਜੇ ਤੇ ਉੱਤੇ ਹੁੰਦੇ ਫਿਰ ਬਹਿੰਦੇ। ਹਾਏ, ਬਣਾਇਆ ਮੈਂ ਇੱਥੇ।
ਹਾਂ।
ਛੋਟਾ ਜਿਹਾ, ਇੱਧਰ ਵੇਖੋ।
ਆਹੋ, ਹਾਂ।
ਨਹੀਂ ਉਹ।
ਠੀਕ ਆ, ਉਹ ਜਿਹੜਾ ਉੱਤੇ?
ਹਾਂ, ਮੈਂ ਬਣਾਇਆ ਵਾ।
ਠੀਕ ਆ, ਤੇ ਬਹਿੰਦੇ ਨਹੀਂ ਆ ਕੇ ਫੇਰ?
ਇੱਥੇ ਪਤਾ ਨੀ, ਹਾਂ, ਇੱਥੇ ਬਹਿੰਦੇ ਸੱਚ।
ਹਾਂ, ਮੈਂ ਤਾਂ ਸਾਰਾ ਦਿਨ ਬਾਹਰ ਲੰਘ ਜਾਂਦੀ ਮੇਰੀ, ਮੈਂ ਕਿਹਾ ਤੂੰ ਘਰੇ ਕਿਸ ਵੇਲੇ ਹੁੰਦੀ ਨਾ, ਪਤਾ ਹੋਣਾ ਤੈਨੂੰ।
ਹਾਂ, ਮੈਂ ਇੱਥੇ ਰੋਜ਼ ਵੇਖਦੀ ਹੁੰਦੀ ਆ।
ਤੇ ਆ ਚੱਲੀਏ, ਮੈਂ ਪਿੰਡ ਨੂੰ ਚੱਲਿਆ, ਚੱਲੀਏ, ਜਾਣਾ ਘੁੰਮਣ ਫਿਰਨ?
ਹਾਂ, ਪਰ ਮੈਂ ਮੰਮਾ ਨੂੰ ਪੁੱਛਾਂ ਮੈਂ ਇੱਕ ਵਾਰੀ।
ਮੈਂ ਦੱਸ ਆਇਆ ਉਹਨੂੰ।
ਅੱਛਾ, ਠੀਕ ਆ, ਫਿਰ ਚਲੋ ਚੱਲੀਏ।
ਆਹੋ, ਚੱਲ ਚੱਲੀਏ, ਹੈਂ।
ਆ ਜਾਓ।
ਚਲੋ। ਮੋਟਰਸਾਈਕਲ ਜਾਣਾ ਕਿ ਮੋਪੜ ਤੇ?
ਮੋਟਰਸਾਈਕਲ ਤੇ।
ਨਹੀਂ, ਮੋਪੜ ਤੇ ਜਾਂਦੇ ਆ।
ਠੀਕ ਆ।
ਆਹ, ਮੋਪੜ ਤੇ ਜਾਂਦੇ। ਚੱਲ।
ਹਾਂ। ਮੈਂ ਚਲਾਵਾਂ ਅੱਜ?
ਨਹੀਂ ਨਹੀਂ, ਤੂੰ ਅਜੇ ਨਿੱਕੀ ਆ, ਤੂੰ ਨਹੀਂ ਚਲਾਉਣੀ।
ਪਲੀਜ਼।
ਨਹੀਂ, ਚੱਲ ਮਗਰ ਬਹਿ ਤੂੰ, ਨਹੀਂ ਜਿੱਦ ਨਹੀਂ ਕਰੀਦੀ ਹੋਈ।
ਇੱਥੇ ਬਹਿਣੀ ਆ।
ਮਗਰ ਬਹਿ, ਹਾਂ, ਮਗਰ ਸੀਟ ਕਾਹਦੇ ਵਾਸਤੇ, ਬਹਿਣ ਵਾਸਤੇ ਲਾਈ ਉਹਨਾਂ।
ਨਹੀਂ, ਉੱਥੇ ਤੁਸੀਂ ਬਹਿ ਜਾਓ।
ਨਾ, ਚੱਲ ਪਿੱਛੇ ਚੱਲ।
ਨਹੀਂ, ਅੱਗੇ ਬਹਿਣਾ।
ਕਹਿਣਾ ਮੰਨੀਦਾ ਹੋਈਦਾ, ਜਿੱਦ ਨਹੀਂ ਕਰੀਦੀ ਹੋਈਦੀ।
ਅੱਗੇ ਬਹਿਣਾ ਹੈ ਮੈਂ।
ਨਹੀਂ, ਚੱਲ ਬਹਿ ਮਗਰ ਚੱਲ, ਚੱਲ। ਛੇਤੀ ਛੇਤੀ ਜਾਵਾਂਗੇ ਤੇ ਛੇਤੀ ਛੇਤੀ ਆਵਾਂਗੇ। ਜਿੱਦਾਂ ਘੱਟ ਕਰਿਆ ਕਰ, ਠੀਕ ਆ?
ਮੇਰਾ ਮਨ ਕਰਦਾ ਚਲਾਉਣ ਨੂੰ।
ਰਿੰਪੀ, ਕੀ ਕਰਨ ਡਈ, ਬੈਠੀ ਆ?
ਆਹੋ ਚਾਚੀ, ਸਫਾਈ ਸਫੂਈ ਕਰਕੇ ਤੇ ਬੈਠੀ ਹਾਂ, ਹਨੇਰੀ ਨੇ ਬੜਾ ਗੰਦ ਪਾਇਆ ਸੀ ਤੇ ਹੁਣ
ਹਨੇਰੀ ਨੇ ਤੇ ਅੱਜ ਥਕਾ ਹੀ ਦਿੱਤਾ ਵਾ, ਛੱਡ ਪਰੇ।
ਤੇ ਮੈਂ ਹੁਣ ਬੈਠੀ, ਮੈਂ ਕਿਹਾ ਲੰਮੀ ਪੈਨੀ ਆ ਘੜੀ, ਵਿਹਲੀ ਵੁਹਲੀ ਹੋਈ ਸੀ ਤੇ ਬਹਿ ਗਈ ਆ ਇੱਥੇ।
ਅੱਛਾ।
ਤੇ ਆ ਜਾ, ਬਹਿ ਜਾ। ਕੀ ਕਰਦੀ ਆਈ ਆ?
ਕੁਛ ਵੀ ਨਹੀਂ, ਮੈਂ ਵੀ ਇਸ ਤਰ੍ਹਾਂ ਹੀ ਬੈਠੀ ਸੀ ਤੇ ਮੈਂ ਕਿਹਾ ਚੱਲ ਮੈਂ ਜਰਾ ਕੁ ਰਿੰਪੀ ਵੱਲੋਂ ਫਿਰ ਤੁਰ ਆਉਂਦੀ।
ਅੱਛਾ।
ਹਾਂ।
ਹਾਂ, ਹੋਰ ਕੀ ਕਰਦੇ ਘਰ ਦੇ?
ਘਰ ਦੇ ਵੀ ਇਸ ਤਰ੍ਹਾਂ ਕਰਦੀ ਹੋਣੀ ਕੰਮ ਧੰਦਾ ਕੋਈ।
ਕੱਲ ਬੜਾ ਤੁਹਾਡੇ ਘਰ ਰੌਲਾ ਪੈਣ ਡਿਆ ਸੀ, ਜੋਧਾ ਬੜਾ ਉੱਚੀ ਉੱਚੀ ਬੋਲਣ ਡਿਆ, ਕੀ ਹੋ ਗਿਆ ਕੱਲ?
ਰੌਲਾ ਕੀ ਪੈਣਾ ਹੈਗਾ? ਸੁਣ ਲਾ ਵੀ ਸਮਰੀਤ ਖੇਡਣ ਡਈ ਸੀ ਪਾਰਕ ਦੇ ਵਿੱਚ।
ਅੱਛਾ, ਅੱਛਾ।
ਉਹ ਕਿਤੇ ਤਿਤਲੀ ਆ ਗਈ।
ਹਾਂ।
ਤੇ ਤਿਤਲੀ ਮਗਰ ਭੈਣਾ ਨਹਿਰ ਦੇ ਉੱਤੇ ਭੱਜ ਗਈ। ਤੇ ਉਹਦੇ ਲਾਗੇ ਤੇ ਬੈਠੀ ਸੀ ਗੋਪੀ ਦੇ।
ਅੱਛਾ, ਅੱਛਾ।
ਆਹੋ। ਤੇ ਗੋਪੀ ਨੇ ਵੀ ਨਾ ਐਡਾ ਖਿਆਲ ਖੂਲ ਰੱਖਿਆ।
ਤੇ ਉਹ ਬੜਾ ਰੌਲਾ ਪੈਣ ਡਿਆ ਤੇ ਮੈਂ ਕਹਿਣ ਡਈ ਸੀ ਵੀ ਪਤਾ ਨਹੀਂ ਕੀ ਉਹਨਾਂ ਦੇ ਘਰ ਹੋਇਆ। ਨਹੀਂ ਤੇ ਉਹ ਖਿਆਲ ਰੱਖਦੀ ਕਿ ਨਿਆਣੇ ਦਾ, ਆਪਣੀ ਮਾਂ ਹੁੰਦੀ ਤੇ ਭਲਾ ਲਾਗੇ ਪਤਾ ਨਾ ਲੱਗਦਾ ਵੀ ਨਿਆਣਾ ਖੇਡਣ ਡਿਆ, ਕਿੱਧਰ ਨੂੰ ਗਿਆ।
ਇਹੋ ਤਾਂ ਹੈ ਵਾ, ਮੈਂ ਇਹੋ ਤਾਂ ਸੋਚਦੀ ਰਹਿਨੀ ਆ ਰਿੰਪੀ।
ਆਹੋ, ਤੇ ਆਪਣੀ ਫੇਰ ਵੀ ਉਹ ਮਾਂ ਆਪਣੀ ਹੁੰਦੀ, ਆਪਣੀ ਹੁੰਦੀ ਤੇ ਉਹ ਉਹਦੇ ਵੱਲ ਧਿਆਨ ਦਿੰਦੀ, ਖਿਆਲ ਕਰਦੀ, ਤੇ ਉਹਨੇ ਤੇ ਵੇਖਿਆ ਨਹੀਂ ਵੀ ਕਿੱਧਰ ਨੂੰ ਚਲ ਗਈ।
ਤੇ ਫੇਰ ਗਈ ਭੱਜੀ ਫਿਰੇ, ਮੈਂ ਗੁੱਸੇ ਹੋਈ ਬਾਹਰ ਨਿਕਲ ਕੇ ਵੀ ਕੁੜੀ ਕਿੱਥੇ ਆ?
ਹਾਂ।
ਤੇ ਆਂਦੀ ਇੱਥੇ ਹੀ, ਇੱਥੇ ਹੀ।
ਹਾਂ।
ਤੇ ਫੇਰ ਲੱਭਦੀ ਫਿਰੇ, ਪਲਾਲ ਕਰਦੀ ਫਿਰੇ, ਜਿਸ ਤਰ੍ਹਾਂ ਕਰਦੀਆਂ ਹੁੰਦੀਆਂ ਤੈਨੂੰ ਮੈਂ ਆਹਨੀ ਆ।
ਹਾਂ।
ਮਾਵਾਂ ਮਾਵਾਂ ਹੀ ਆਪਣੀਆਂ ਹੁੰਦੀਆਂ ਵਾ, ਮਤਈਆਂ ਨਹੀਂ ਬਣਦੀਆਂ।
ਤੁਹਾਨੂੰ ਤੇ ਮੈਂ ਆਖਿਆ, ਮੈਂ ਤਾਂ ਕਿਹਾ, ਮੈਂ ਕਿਹਾ ਚਾਰ ਕੁ ਦਿਨ ਹੀ ਆ, ਮੁੜ ਕੇ ਕੌਣ ਕਰਦਾ ਵਾ? ਆਪਣੀ ਮਾਂ ਵਰਗਾ ਪਿਆਰ ਥੋੜੀ ਕੋਈ ਦੇ ਦਿੰਦਾ, ਬਗਾਨਾ ਥੋੜੀ ਦੇ ਦਿੰਦਾ ਵਾ। ਭਾਵੇਂ ਜਿੰਨਾ
ਨਹੀਂ, ਜੇ ਕੁੜੀ, ਮੇਰੀ ਗੱਲ ਸੁਣ, ਤੇਰੇ ਲਾਗੇ ਖੇਡਣ ਡਈ ਆ, ਤੂੰ ਵੇਖ ਤੇ ਸਹੀ ਕੁੜੀ ਕਿੱਧਰ ਨੂੰ ਚਲ ਗਈ ਆ।
ਆਹੋ।
ਤੇ ਜੇ ਮੈਂ ਨਾ ਬਾਹਰ ਨਿਕਲਦੀ ਤੇ ਇਹਨੂੰ ਤਾਂ ਪਤਾ ਹੀ ਨਹੀਂ ਸੀ, ਪਰਵਾਹ ਹੀ ਨਹੀਂ ਸੀ ਕੋਈ।
ਆਹ, ਤੇ ਫਿਰ ਉਹ ਜੋਧੇ ਨੇ ਤੇ ਸੱਚੇ ਨੇ ਬੋਲਣਾ ਸੀ ਵੀ ਤੂੰ ਖਿਆਲ ਨਹੀਂ ਰੱਖਿਆ ਕੁੜੀ ਦਾ।
ਉਸ ਤਰ੍ਹਾਂ ਵੀ ਹੈ ਤੇ ਉਹਦਾ ਵੀ ਵਿਚਾਰੇ ਕਸੂਰ ਹੈਗਾ, ਸਮਰੀਤ ਦਾ ਵੀ।
ਹੂੰ।
ਉਹ ਤਿਤਲੀ ਦੇ ਮਗਰ ਭੱਜ ਗਈ ਤੇ ਨਹਿਰ ਵੱਲ ਨੂੰ ਚਲ ਗਈ।
ਹੂੰ।
ਤੇ ਭੈਣਾ ਜੇ ਕੋਈ ਲੈ ਜਾਂਦਾ ਫੜ ਕੇ ਤੇ ਕਿੱਥੋਂ ਕੁੜੀ ਲੱਭਣੀ?
ਆਹ, ਕਿੱਥੋਂ ਲੱਭਣੀ?
ਆਹੋ।
ਤੇ
ਉਧਰੋਂ ਕਿਤੇ ਜੋਧਾ ਆਉਣ ਡਿਆ ਸੀ।
ਹੂੰ।
ਤੇ ਉਹ ਤੇ ਕਿੱਡੀ ਦੂਰੋਂ ਨਹਿਰ ਤੋਂ ਉਹਨੂੰ ਚੜਾ ਕੇ ਲਿਆਇਆ।
ਹੂੰ।
ਤੇ ਇਹ ਜਾਂਦਿਆਂ ਨੂੰ ਝਿੜਕਣ ਡਈ ਸੀ ਉਹਨੂੰ, ਕੁੜੀ ਨੂੰ।
ਹੂੰ।
ਘਚੋਲਣ ਡਈ ਸੀ। ਤੇ ਉਹ ਫਿਰ ਜੋਧਾ ਗੁੱਸੇ ਦੇ ਵਿੱਚ ਆਣ ਕੇ ਮੈਨੂੰ ਵੀ ਗੁੱਸੇ ਹੋਇਆ ਤੇ ਇਹਨੂੰ ਵੀ ਹੋਇਆ, ਉੱਚੀ ਉੱਚੀ ਬੋਲੇ। ਤੇ ਬੋਲਣਾ ਤਾਂ ਹੈ ਹੀ ਠੀਕ ਆ, ਮੈਂ ਕੁੜੀ ਦੁਪਹਿਰ ਲੱਗੀ ਸੀਗੀ।
ਆਹੋ, ਤੇ ਕੋਈ ਦੁਪਹਿਰ ਲੱਗੀ, ਕੋਈ ਲੈ ਹੀ ਜਾਂਦਾ ਨਹਿਰ ਦੇ ਉੱਤੇ, ਕਈ ਸੌ ਜੀ, ਕੋਈ ਆ ਗਿਆ, ਕੋਈ ਚਲ ਗਿਆ, ਕੋਈ ਚੰਗਾ, ਕੋਈ ਮਾੜਾ।
ਨਹਿਰ ਬੜੀ ਵਗਦੀ ਆ।
ਆਹੋ, ਤੇ ਨਹਿਰ ਤੇ ਸਾਰਾ ਦਿਨ ਵਗਦੀ ਰਹਿੰਦੀ।
ਤੇ ਪਰੇਸ਼ਾਨੀ ਤੇ ਸਾਨੂੰ ਬੜੀ ਹੋਈ ਤੇ ਪਰ ਕਸੂਰ ਤੇ ਸਮਰੀਤ ਦਾ ਹੀ ਨਾ, ਨਿਆਣੀ ਦਾ, ਵੀ ਜਿਹੜੀ
ਹਾਏ ਹਾਏ, ਉਹ ਤੇ ਨਿਆਣੀ ਆ ਤੇ ਉਹ ਜਿਹੜੀ ਸਿਆਣੀ ਬਿਆਣੀ ਲਾਗੇ ਬੈਠੀ ਉਹਨੂੰ ਨਹੀਂ ਪਤਾ। ਤੁਸੀਂ ਉਹਦੀ ਸਿਫਤ ਕਰੀ ਜਾਂਦੇ ਆ, ਉਹਦਾ ਵੀ ਤੇ ਕਸੂਰ ਹੈਗਾ ਸੀ, ਉਹ ਮਾਂ ਸੀ, ਉਹਦਾ ਤੇ ਖਿਆਲ, ਆਪਣੀ ਮਾਂ ਹੁੰਦੀ ਤੇ ਭਲਾ ਨਾ ਖਿਆਲ ਰੱਖਦੀ ਵੀ ਕਿੱਧਰ ਨਿਆਣਾ ਫਿਰਨ ਡਿਆ, ਕੀ ਕਰਨ ਡਿਆ।
ਇਹੋ ਤੇ ਫਿਰ ਗੱਲ ਵਾ।
ਆਹ, ਤੇ ਆਪਣੀ ਮਾਂ ਆਪਣੀ ਹੁੰਦੀ ਆ।
ਆਪਣੀ ਆਪਣੀ ਧੀਏ ਹੁੰਦੀ ਆ, ਐਵੇਂ ਨਹੀਂ ਸਿਆਣਿਆਂ ਗੱਲ ਬਣਾਈ ਵੀ ਆਪਣੀ ਮਾਂ ਆਪਣੀ ਹੁੰਦੀ, ਪਰਾਈ ਪਰਾਈ ਹੁੰਦੀ।
ਪਰਾਈ ਪਰਾਈ ਹੁੰਦੀ।
ਤੇ ਉਹ ਗੱਲ ਹੀ ਕੱਲ ਸਾਡੇ ਨਾਲ ਬਣ ਚੱਲੀ।
ਵਾਹ।
ਤੇ ਏਦਾਂ ਹੋਈ ਓ, ਤੇ ਬੋਲਣਾ ਬਾਲਣਾ ਕੀ ਹੈਗਾ।
ਹਾਂ, ਨਿਆਣੇ ਆ ਗਏ ਈ ਓ ਮੈਨੂੰ ਲੱਗਦਾ ਜੀਵਨ। ਲੈ ਮੈਂ ਵੇਖਾਂ ਮੈਂ ਚਾਚੀ, ਚੰਗਾ ਫਿਰ।
ਹਾਂ, ਚੰਗਾ ਚੰਗਾ, ਫਿਰ ਮੈਂ ਵੀ ਚੱਲਦੀ ਆਂ।
ਆਹ, ਚੱਲ, ਖਿਆਲ ਰੱਖਿਆ ਕਰ ਕੁੜੀ ਦਾ ਆਪ, ਉਹਦੇ ਸਿਰ ਤੇ ਨਾ ਛੱਡਿਆ ਕਰ। ਆਹੋ, ਆਪ ਰੱਖੀਏ ਖਿਆਲ ਕਿ ਨਿਆਣੇ ਬਗਾਨੀ ਬਗਾਨੀ ਹੁੰਦੀ ਆ, ਆਪਣਾ ਮਾਂ ਵਰਗਾ ਥੋੜਾ ਪਿਆਰ ਦੇ ਦੇਣਾ ਵਾ ਜੇ ਉਹਨੇ। ਤੇ ਤੂੰ ਦਾਦੀ ਆ, ਤੂੰ ਦਾਦੀ ਆ, ਤੂੰ ਖਿਆਲ ਰੱਖਿਆ ਕਰ।
ਉਹ ਗੱਲ ਗੱਲ ਧੀਏ।
ਓਏ, ਆ ਗਿਆ ਦੀਦੀ ਦਾ ਘਰ।
ਲੈ, ਗੁਰਵਰ ਆਇਆ ਅੱਜ?
ਆਹੋ, ਗੁਰਵਰ ਆਇਆ।
ਇਹ ਕਿੱਥੋਂ ਮਿਲਿਆ ਤੁਹਾਨੂੰ?
ਇਹ ਮਨਪ੍ਰੀਤ ਸੈਰ ਕਰਨ ਡਈ ਸੀ।
ਅੱਛਾ।
ਅਸੀਂ ਲਾਗੇ ਖਲੋ ਗਏ ਤੇ ਇਹ ਮੁੜ ਕੇ ਦੀਦੀ ਵੱਲ ਵੇਖ ਕਹਿੰਦਾ ਮੈਂ ਦੀਦੀ ਦੇ ਨਾਲ ਜਾਣਾ।
ਹਾਂ।
ਤੇ ਹੁਣ ਮਾਮਾ ਰੋਂਦਾ ਵਿੱਚ, ਮੈਂ ਘਰ ਜਾਣਾ, ਮੈਂ ਘਰ ਜਾਣਾ ਏ।
ਦੀਦੀ ਨਾਲ ਖੇਡਣਾ ਹੁਣ?
ਆਹੋ।
ਹੁਣ ਦੀਦੀ ਨਾਲ ਖੇਡ।
ਆ ਜਾ।
ਠੀਕ ਆ?
ਆਹੋ।
ਆ ਜਾ, ਆ ਜਾ।
ਹਾਂ, ਇਹਨੂੰ ਮੋਰ ਵਿਖਾ, ਸਮਰੀਤ।
ਹਾਂ, ਇਹਨੂੰ ਦਿਖਾਉਣੀ ਆ।
ਪਰ ਹੈ ਨਹੀਂ, ਮੇਰੇ ਹਿਸਾਬ ਨਾਲ ਚਲੇ ਗਏ, ਮੋਰ ਵਾਲੇ ਚਲੇ ਗਏ, ਪਹਿਲਾਂ ਬੈਠੇ।
ਹਾਂ, ਇਹਨੂੰ ਫਲਾਵਰ ਦਿਖਾਉਣੀ ਆ।
ਹਾਂ।
ਆ ਚਲੋ ਉੱਥੇ ਹੀ ਖੇਡੋ, ਆ ਜਾ।
ਉਹ ਤਿਤਲੀਆਂ ਵਰਗੇ ਫਲਾਵਰ ਵਿਖਾ ਇਹਨੂੰ। ਹਾਂ।
ਨਾਲੇ ਇਹਨੂੰ ਆਪਣੇ ਖਿਡੌਣੇ ਖਿਡੂਣੇ ਵੀ ਦੇ।
ਹਾਂ। ਗੁਰ।
ਇਧਰ ਬਟਰਫਲਾਈ ਵਰਗਾ।
ਓ ਯੋ ਫੁੱਲ ਕਿੱਡੇ ਸੋਹਣੇ।
ਹਨਾ? ਇਹ ਵੀ ਕਿੱਡੇ ਸੋਹਣੇ ਈ।
ਤੂੰ ਦੀਦੀ ਨਾਲ ਖੇਡਿਆ ਕਰੇਂਗਾ ਨਾ?
ਲੈ ਮੈਂ ਉਹ ਖਿਡੌਣੇ ਲਿਆ ਕੇ ਦਿੰਨੀ ਆਂ।
ਆਹੋ। ਉਹ ਟਰੈਕਟਰ ਚ ਲਿਆ ਕੇ ਦੇ ਸਮਰੀਤ, ਆਹ ਟਰੈਕਟਰ ਜਿਹੜਾ।
ਆਹ ਟਰੈਕਟਰ ਤੇ।
ਆਹੋ, ਜਾ ਗੁਰੂ, ਉਹ ਟਰੈਕਟਰ ਨਾਲ ਖੇਡ।
ਆ ਲੈ ਗੁਰੂ, ਟਰੈਕਟਰ ਨਾਲ ਖੇਡ।
ਟਰੈਕਟਰ ਨਾਲ ਖੇਡ।
ਉਹ ਮੈਂ ਸਕੂਟਰ ਵੀ ਲਿਆ ਕੇ ਦਿੰਨੀ ਤੈਨੂੰ। ਠੀਕ ਆ? ਖੇਡੋ ਦੋਨੇ ਭੈਣ ਭਰਾ।
ਚੱਲ ਦੋਵਾਂ ਦਾ ਵਧੀਆ ਇਹਨਾਂ ਦਾ ਦਿਲ ਲੱਗਾ ਰਹਿਣਾ।
ਹਾਂ।
ਹੈਂ?
ਹਾਂ। ਗੁਰੂ, ਮਜ਼ਾ ਆਉਂਦਿਆ? ਹਾਂਜੀ।
ਓ ਗੁਰਵਰ, ਤੂੰ ਖੇਡਣ ਆਇਆ ਦੀਦੀ ਨਾਲ? ਅੱਛਾ। ਰੋਜ਼ ਆ ਜਾਇਆ ਕਰ ਚੰਗਾ। ਦੀਦੀ ਦਾ ਜੀ ਲੱਗਾ ਰਹੂ ਨਾਲੇ ਤੇਰਾ। ਤੇ ਇੱਥੇ ਖੇਡਿਆ ਕਰੋ ਦੋਵੇਂ ਜਣੇ।
ਚੱਲ ਚਿਰ ਖੇਡਦੇ ਆ, ਜਦੋਂ ਲੱਗੂਗਾ ਉਹਨੂੰ ਦੱਸ ਦੀਂ ਵੀ ਮੈਂ ਛੱਡ ਆਊਂਗਾ ਇਹਨੂੰ।
ਹਾਂ, ਜਦੋਂ ਕਹੂਗਾ ਫਿਰ ਛੱਡ ਆਵਾਂ।
ਹਾਂ, ਖੇਡ ਲੈਣ ਦਿਓ ਚਲੋ ਇਹਨਾਂ ਨੂੰ।
ਹਾਂ, ਦੱਸ ਦੂੰਗੀ ਮੈਂ ਤੁਹਾਨੂੰ ਫਿਰ।
ਪਾਣੀ ਪੂਣੀ ਪਿਆ ਦੀਂ ਇਹਨੂੰ ਚੰਗਾ।
ਹਾਂ। ਗੁਰੂ, ਚੀਜ਼ੀ ਖਾਣੀ ਆ? ਚੀਜ਼ੀ ਖਾਣੀ ਆ? ਕਿਹੜੀ ਖਾਣੀ ਚੀਜ਼ੀ? ਹੈਂ?
ਚਾਕਲੇਟ।
ਚਾਕਲੇਟ। ਬੈਗ 'ਚ ਹੈਗੀ ਆ? ਅੱਛਾ, ਅੱਛਾ।
ਕਿੱਡਾ ਸਿਆਣਾ ਬੱਚਾ।
ਉਹ ਤੇ ਫਿਰ ਤੂੰ ਘਰ ਜਾ ਕੇ ਖਾਊਂਗਾ ਬੈਗ 'ਚ, ਹਨਾ?
ਸਕੂਲੇ ਖੜਦਾ ਹੁੰਦਾ ਵਾ ਬੈਗ 'ਚ? ਅੱਛਾ। ਕਦੋਂ ਦਾ ਆਇਆ ਤੂੰ? ਕੌਣ ਲਿਆਇਆ ਤੈਨੂੰ?
ਪਾਪਾ ਤੇ ਮੈਂ ਆਏ ਸੀਗੇ।
ਅੱਛਾ, ਪਾਪਾ ਤੇ ਤੂੰ।
ਤੇ ਨਾਨੀ ਨੂੰ ਲੈ ਆਏ ਸੀ।
ਤੂੰ ਸਕੂਲ ਜਾਣ ਲੱਗ ਪਿਆ ਵਾ? ਹੈਂ? ਪੜ੍ਹਨਾ ਆਉਂਦਾ ਤੈਨੂੰ? ਕਿਹੜੀ ਪੋਇਮ ਸਿੱਖੀ ਉੱਥੇ? ਸਕੂਲ ਕਿਹੜੀ ਪੋਇਮ ਸਿੱਖੀ ਆ?
B.
B?
ABC ਸਿੱਖੀ ਹੋਣੀ।
B ਸਿੱਖੀ ਅੱਜ? ਅੱਛਾ।
B ਸਿੱਖੀ ਆ।
ਰਾਜ ਹੁਣ ਤੇ ਮੈਨੂੰ ਦੱਸਣ ਡਿਆ ਸੀਗਾ।
ਮੰਮਾ ਪੜ੍ਹਾਉਂਦੇ ਹੁੰਦੇ ਘਰ ਤੈਨੂੰ?
ਛੁੱਟੀ ਹੋ ਗਈ।
ਅੱਛਾ, ਛੁੱਟੀ ਹੋ ਗਈ ਆ।
ਛੁੱਟੀ ਹੋ ਗਈ।
ਇਹਨੇ ਕੀ ਪੜ੍ਹਨਾ, ਨਿੱਕਾ ਜਿਹਾ ਤਾਂ ਹੈਗਾ।